ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਇੱਕ ਨਰਮਲ ਸੇਕ ਇਰੀਏਸ ਬੱਬੂ ਨਾਮ ਦੇ ਵਿਅਕਤੀ ਨੂੰ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕਰਕੇ ਜਿਹੜਾ ਸੀਗਾ ਮੌਤੇ ਘਾਟ ਉਤਾਰ ਦਿੱਤਾ ਸੀਗਾ ਇਸ ਬੰਦ ਦੇ ਵਿੱਚ ਸਾਡੇ ਵੱਲੋਂ 152 ਨੰਬਰ ਐਫ ਆਰ ਅੰਡਰ ਰੈਲੇਵੈਂਟ ਸੈਕਸ਼ਨ थाना ਕੋਤਵਾਲੀ ਦਰਜ ਨਿਸ਼ਤਰ ਕੀਤੀ ਗਈ ਸੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਮਾਨਯੋਗ ਐਸ.ਐਸ.ਪੀ ਸਾਹਿਬ ਠੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਸ ਦੀ ਸੁਪਰਵਾਈਜ਼ਨ ਡੀ.ਐਸ.ਪੀ ਸਿਟੀ ਜਿਹੜੀ CIA ਚਾਰਜ 1 ਸੀ, ਚਾਰਜ 2 ਅਤੇ ਥਾਣਾ ਕੋਤਵਾਲੀ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀ ਮਕਦਮਾ ਨੂੰ ਟਰੇਸ ਕਰਨ ਦੇ ਵਿੱਚ ਸਾਡੀ ਟੀਮਾਂ ਨੂੰ ਉਸ ਵੇਲੇ ਵੱਡੀ ਕਾਮ ਸਫਲਤਾ ਹਾਸਲ ਹੋਈ ਜਦੋਂ ਅਸੀਂ CIA 1 ਅਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਸ ਮਕਦਮੇ ਨੂੰ ਟਰੇਸ ਕਰ ਲਿਆ ਗਿਆ ਤੇ ਇਹਦੇ ਵਿੱਚ ਇਹ ਜਿਹੜੀ ਸਟੋਰੀ ਨਿਕਲ ਕੇ ਆਈ ਕਿ ਜਿਹੜਾ ਨਿਰਮਲ ਸੇਖੀ ਲਈ ਬੱਗੂ ਨਾਮ ਦਾ ਵਿਅਕਤੀ ਸੀਗਾ ਇੱਕ ਲੜਕੀ ਨੂੰ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਕਿ ਵਧ ਪ੍ਰਦੇਸ਼ ਤੋਂ ਭਜਾ ਕੇ ਲੈ ਕੇ ਆਇਆ ਸੀਗਾ ਤੇ ਉਹਦੇ ਜਿਹੜੇ ਭਰਾ ਸੀਗੇ ਤੇ ਬਾਕੀ ਪਰਿਵਾਰ ਵਾਲੇ ਸੀ ਉਸ ਤੋ ਦਿਨ ਤੋਂ ਹੀ ਜਿਹੜਾ ਹੈਗਾ ਸੀ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਇਹਨਾਂ ਨੂੰ ਲੱਭ ਰਹੇ ਸੀਗੇ ਕਿ ਇਹ ਕਿੱਥੇ ਗਏ ਆ ਸੋ ਉਸ ਦਿਨ ਜਿਹੜਾ ਹੈਗਾ ਇਹਨੇ ਮੋਟਰਸਾਈਕਲ ਜਿਹੜਾ ਬੰਦਾ ਚਲਾ ਰਿਹਾ ਸੀਗਾ ਅੰਗਰੇਜ਼ ਸਿੰਘ ਸੀਗਾ ਜੋ ਲੜਕੀ ਜਿਹੜੀ ਭਜਾ ਕੇ ਲਿਆਏ ਸੀਗੇ ਉਹ ਉਹਦਾ ਭਰਾ ਸੀਗਾ ਤੇ ਜਿਹੜੇ ਬੰਦੇ ਨੇ ਪਿੱਛੇ ਸੀਗਾ ਜਿਹਨੇ ਵੈਪਨ ਨਾਲ ਫਾਇਰ ਕੀਤੇ ਸੀਗੇ ਸਰਤਾਜ ਸਿੰਘ ਸੀਗਾ ਜਿਹੜੀ ਲੜਕੀ ਭੱਜ ਕੇ ਆਈ ਸੀਗੀ ਉਸਦਾ ਇਹ ਲੜਕਾ ਸੀਗਾ ਸਰਤਾਜ ਸਿੰਘ ਦੀ ਉਮਰ ਜਿਹੜੀ ਹੈਗੀ ਤਕਰੀਬਨ 18-19 ਸਾਲ ਦੱਸੀ ਜਾ ਰਹੀ ਹੈ ਤੇ ਅੰਗਰੇਜ਼ ਸਿੰਘ ਜਿਹੜਾ ਹੈਗਾ ਇਹ ਯੰਗਸਟਰ ਹੈ ਇਹ ਮਤਲਬ ਆਧ ਫੋਟਮਰ ਦਾ 32 ਸਾਲ ਦਾ ਵਿਅਕਤੀ ਹੈਗਾ ਸੋ ਇਹਨਾਂ ਨੇ ਜਿਹੜੇ ਹੈਗੇ ਬੜੀ ਪਲੈਨਿੰਗ ਦੇ ਨਾਲ ਹੀ ਮੱਧ ਪ੍ਰਦੇਸ਼ ਤੋਂ ਆ ਕੇ ਜਿਹੜਾ ਹੈਗਾ ਇਹਨੂੰ ਮੌਤ ਦੇ ਘਾਟ ਉਤਾਰ ਕੇ ਬੱਬੂ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਮਾਰਿਆ ਸੋ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆ ਕੇ ਇੱਥੇ ਰੱਖੀ ਕੀਤੀ ਸੀਗੀ ਤੇ ਇਹਦੇ ਘਰ ਬਾਰੇ ਪਤਾ ਕੀਤਾ ਸੀਗਾ ਕਿਉਂਕਿ ਜਦੋਂ ਉਹ ਤੋਂ ਭੱਜੇ ਸੀਗੇ ਤੇ ਸਿੱਧਾ ਕਾਫੀ ਜਗ੍ਹਾ ਤੋਂ ਘੁੰਮਦੇ ਹੋਏ ਜਿਹੜੇ ਸੀਗੇ ਬਠਿੰਡੇ ਦੇ ਵਿੱਚ ਆ ਕੇ ਠਹਿਰੇ ਸੀਗੇ ਤੇ ਤਕਰੀਬਨ 6 ਮਹੀਨਿਆਂ ਤੋਂ ਜਿਹੜਾ ਬਠਿੰਡੇ ਦੇ ਵਿੱਚ ਰਹਿ ਰਹੇ ਸੀਗੇ ਤੇ ਉਸ ਦਿਨ ਜਿਹੜਾ ਅੰਗਰੇਜ਼ ਤੇ ਸਰਤਾਜ ਨੇ ਆ ਕੇ ਜਿਹੜਾ ਹੈਗਾ ਇਹਦੇ ਫਾਇਰ ਮਾਰਕ ਜਦਾਂ ਸੀ ਮੌਤ ਦੇ ਘਾਟ ਉਤਾਰ ਜਿਹੜੇ ਬੰਦੇ ਨੇ ਫਾਇਰ ਕੀਤੇ ਆ ਉਹ ਜਿਹੜੇ ਲੜਕੀ ਜਿਹੜੀ ਆਈ ਸੀਗੀ ਨਰਮਲ ਸਿੰਘ ਜਿਸ ਦੇ ਨਾਲ ਆਇਆ ਸੀਗਾ ਉਸ ਲੜਕੀ ਦੇ ਜਿਹੜੇ ਪਹਿਲਾ ਬੱਚਾ ਸੀਗਾ ਹਸਬੰਡ ਸੀਗਾ ਉਹਦਾ ਬੇਟਾ ਸੀਗਾ ਸਰਤਾਜ ਉਹ ਜਿਹੜਾ ਸੀਗਾ ਜਿੰਨੇ ਫਾਇਰ ਕੀਤੇ ਪਿੱਛੇ ਵੈਪਨ ਯੂਜ਼ ਕੀਤਾ ਸੀਗਾ ਸਰਤਾਜ ਸਿੰਘ ਸਾਨੂੰ ਗੁਲਜੀਤ ਸਿੰਘ ਇਹ ਪਿੰਡ ਜਲਾਲਪੁਰ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਦੂਸਰਾ ਜਿਹੜਾ ਹੈਗਾ ਅੰਗਰੇਸ ਸਿੰਘ ਦੇ ਲਈ ਸੋਨੂੰ ਇਹ ਅਰੰਦਨਗਰ ਗਵਾਲੀਅਰ ਦਾ ਰਹਿਣ ਵਾਲਾ ਹੈ ਇਹ ਜਿਹੜੀ ਲੜਕੀ ਸੀਗੀ ਉਹਦਾ ਭਰਾ ਸੀਗਾ ਇਹ ਵੈਪਨ ਜਿਹੜਾ ਯੂਜ਼ ਕੀਤਾ ਇਹ ਸਰਪੰਚ ਦੀ ਹੈ ਨਹੀਂ ਨਹੀਂ ਇਹ ਜਿਹੜਾ ਹੈਗਾ ਅ ਅੰਗਰੇਜ਼ ਸਿੰਘ ਨੂੰ ਅਸੀਂ ਜਦੋਂ ਗ੍ਰਿਫਤਾਰ ਕੀਤਾ ਉਹ ਜਿਹੜਾ ਨਾਲ ਮੋਟਰਸਾਈਕਲ ਯੂਜ਼ ਕੀਤਾ ਸੀਗਾ ਵਾਰਦਾਤ ਦੇ ਵਿੱਚ ਉਹ ਅਸੀਂ ਬਰਾਮਦ ਕਰ ਲਿਆ ਦੂਜੇ ਜਿਹੜੇ ਸਰਤਾਜ ਸਿੰਘ ਤੇ ਵੈਪਨ ਬਾਰੇ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਮੋਡਲੀ ਪੁਸ਼ਕੀ ਦੇ ਵਿੱਚ ਅੰਗਰੇਜ਼ ਸਿੰਘ ਨੇ ਦੱਸਿਆ ਕਿ ਜਿਹੜਾ ਵੈਪਨ ਹੈਗਾ ਇਲੀਗਲ ਵੈਪਨ ਹੈ ਇਹ ਇਹਨਾਂ ਨੇ ਤੋਂ ਮਧ ਪ੍ਰਦੇਸ਼ ਦੇ ਵਿੱਚ ਪਰਚੇਸ ਕੀਤਾ ਸੀਗਾ ਉਹ ਦਾ ਪੰਡ ਅਸੀਂ ਜੀ ਇਹ ਮਾਮਾ ਪੜਦਾ ਦੋਨੋਂ ਸਰ ਨਿਰਮਾਣ ਸਰ ਨਿਰਮਾਣ ਜੀ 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 ਕਿੰਨੇ ਟਾਈਮ ਕੋ ਰਹ ਰਹੇ ਇਹ तकरीबन April ਦੇ ਵਿੱਚ ਇਹਨਾਂ ਨੇ ਇੱਥੇ ਪਹਿਲਾਂ ਸ਼ਿਫਟ ਕੀਤੇ ਸੀਗੇ ਪਹਿਲਾਂ ਇਹ ਜਿਹੜਾ ਕਿਲੇ ਦੇ ਕੋਲ ਜਿਹੜਾ ਕਿਸੇ ਘਰ ਦੇ ਵਿੱਚ ਕਿਰਾਏ ਦੇ ਮਕਾਨ ਉੱਪਰ ਰਹਿੰਦੇ ਸੀਗੇ ਉਸ ਤੋਂ ਕੁਝ ਦਿਨ ਬਾਅਦ ਇਹ ਮਹਿਰਾ ਚੌਕ ਦੇ ਵਿੱਚ ਸ਼ਿਫਟ ਕੀਤੇ ਸੀਗੇ ਜਿਹੜੇ ਮਕਾਨ ਦੇ ਵਿੱਚ ਹੁਣ ਰਹ ਰਹੇ ਸੀਗੇ ਇਹ ਤਾਂ तकरीबन ਮਹੀਨਾ ਕੋ ਪਹਿਲਾਂ ਹੀ ਇੱਥੇ ਆ ਕੇ ਸ਼ਿਫਟ ਕੀਤੇ ਸੀਗੇ ਲੇਡੀ ਜਿਹੜੀ ਹੈਗੀ ਹੈ ਦੀ ਉਮਰ 35-36 ਸਾਲ ਦੇ ਕਰੀਬ ਹੈਗੀ ਹੈ ਤੇ ਜਿਹੜਾ ਮਰਨ ਵਾਲਾ ਨਰਮਲ ਸਿੰਘ ਸੀਗਾ ਉਹਦੀ ਉਮਰ ਜਿਹੜੀ ਸੀਗੀ ਅਰਾਊਂਡ 30 ਸੀ ਸਰ ਨਰਮਲ ਸਿੰਘ ਲੇਡੀ ਦੇ ਸੰਪਰਕ ਵਿੱਚ ਕਿਵੇਂ ਆਏ ਉਹ ਕਿਸੇ ਮੱਦੇ ਬਦੇਸ ਰਾਹੀਂ ਤੋਂ ਇਹ ਜਿਹੜਾ ਨਰਮਲ ਸਿੰਘ ਹੈਗਾ ਇਹ ਵੀ ਗੋਲਿਆਰ ਦਾ ਰਹਿਣ ਵਾਲਾ ਉਹ ਇਤਿਹਾਸਕ ਰੋਸ ਦੇ ਪਿੰਡਾਂ ਦਾ ਰਹਿਣ ਵਾਲਾ ਇਹ ਪਹਿਲਾਂ ਕਤਰ ਦੇ ਵਿੱਚ ਜਿਹੜਾ ਸੀਗਾ ਕੰਮ ਕਰਦਾ ਸੀਗਾ ਤੇ ਉਤੋਂ ਇਹ ਇੱਕ ਆਨਲਾਈਨ ਡੇਟਿੰਗ ਐਪ ਰਾਹੀਂ ਜਿਹੜਾ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀਗੇ ਉਸ ਤੋਂ ਬਾਅਦ ਜਦੋਂ ਇੱਕ ਦੋ ਜਿੰਨਾ ਗੱਲ ਕਰਦੇ ਕਰਦੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇੱਕੋ ਏਰੀਆ ਦੇ ਰਹਿਣ ਵਾਲੇ ਨੇ ਫਿਰ ਇਹਨਾਂ ਜਿਹੜਾ ਜਿਹੜਾ ਮਤਲਬ ਰਿਲੇਸ਼ਨ ਸੀਗਾ ਉਹ ਇਹਨਾਂ ਵੱਧ ਗਿਆ ਕਿ ਜਿਹੜਾ ਹੈਗਾ ਫਿਰ ਉਸ ਤੋਂ ਕਦਰ ਦੇ ਵਿੱਚੋਂ ਆ ਕੇ ਪਹਿਲਾਂ ਉਹਨੇ ਕੁਆਲੀਅਰ ਦੇ ਵਿੱਚ ਆਇਆ ਫਿਰ ਕੁਆਲੀਅਰ ਦੇ ਵਿੱਚੋਂ ਲੜਕੀ ਨੂੰ ਪਹਹਾ ਕੇ ਫਿਰ ਇੱਥੇ ਬਠਿੰਡੇ ਆਇਆ ਸੀਗਾ ਬਠਿੰਡੇ ਆਉਣ ਤੋਂ ਪਹਿਲਾਂ ਵੀ ਕਾਫੀ ਜਗਾਂ ਦੇ ਵਿੱਚ ਇੱਕ ਇੱਕ ਦੋ ਦੋ ਦਿਨ ਜਿਹੜਾ ਹੈਗੇ ਜਿੱਦਾਂ ਪਟਾਲੇ ਰਹੇ ਆ ਪਹਿਲਾਂ ਗੰਗਨਗਰ ਰਹੇ ਆ ਉਸ ਤੋਂ ਬਾਅਦ ਬਠਿੰਡੇ ਦੇ ਵਿੱਚ ਆ ਕੇ ਇਹ ਰਹਿਣ ਲੱਗੇ ਜਿੰਦਰ ਸਿੰਘ ਜੀ ਆਮ ਹੈ ਨਰਮ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀਗੀ 언ਮੈਰਿਡ ਸੀਗਾ ਇਹਦੀ ਉਮਰ ਜਿਹੜੀ ਹੈਗੀ 30 ਸਾਲ ਦੇ ਕਰੀਬ ਹੈਗੀ ਹੈ ਜੀ ਇਹਨਾਂ ਦੇ ਪਰਿਵਾਰ ਜਿਹੜਾ ਹੈਗਾ ਇਹ ਬੇਸਿਕਲੀ ਪਿੰਡ ਜਲਾਲ ਦਾ ਰਹਿਣ ਵਾਲਾ ਵਿੱਚੋਂ ਗਵਾਲੀਅਰ ਦੇ ਕੋਲ ਹੈ ਉੱਥੇ ਦੇ ਰਹਿਣ ਵਾਲਾ ਹੈ ਨਰਮ ਸਿੰਘ ਜਿਹੜਾ ਬਾਈਕ ਹੈਗਾ ਉਹਦੇ ਵਿੱਚ ਜਿਹੜੇ ਫਿਲਹਾਲ ਕੋਈ ਨੰਬਰ ਨਹੀਂ ਲੱਗਿਆ ਹੋਇਆ ਬਟ ਅਸੀਂ ਉਹਦੀ ਜਿਹੜੀ ਰੈਲੇਵੈਂਟ ਜਿਹੜੀ ਆਪਣੇ ਡਿਪਾਰਟਮੈਂਟ ਹੈਗਾ ਉਹਦੇ ਤੋਂ ਕਲੀਅਰ ਕਰਾਂਗੇ ਵੀ ਦਾ ਮਾਲਕ ਕੌਣ ਸੀਗਾ ਇਹਨਾਂ ਨੇ ਅੱਗੇ ਫਰਦਰ ਇਨਵੈਸਟਿਗੇਟ ਕਰ ਰਹੇ ਹਨ ਵੀ ਇਹਨਾਂ ਨੇ ਜਿਹੜਾ ਮੋਟਸਿਆਕਰ ਚੋਰੀ ਦਾ ਸੀਗਾ ਜਾਂ ਕਿਤੋਂ ਪਰਚੇਸ ਕੀਤਾ ਸੀ ਹੋਰ ਕਿਦਰ ਇਸ ਦੀ ਕੋਈ ਇਨਵੋਲਵਮੈਂਟ ਦੀ ਹੋਰ ਦੇਖਿਆ ਡੈਫੀਨਿਟਲੀ ਅਸੀਂ ਸਾਰੇ ਅੰਗਲਾਂ ਤੋਂ ਜਾਂਚ ਕਰ ਰਹੇ ਹਾਂ ਪਹਿਲਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਦੂਜੇ ਦੋਸ਼ੀ ਬਾਰੇ ਵੀ ਜਿਹੜੀਆਂ ਸਾਡੀ ਟੀਮਾਂ ਜਿਹੜੀਆਂ ਗਵਾਲੀਅਰ ਦੇ ਵਿੱਚ ਲੱਗੀਆਂ ਹੋਈਆਂ ਨੇ ਹੋਰ ਵੱਖ-ਵੱਖ ਥਾਵਾਂ ਦੇ ਵਿੱਚ ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਡੀਐਸਪੀ ਸਿਟੀ 1 ਜਿਹੜੀ ਹੈਗੀ ਸਾਰੇ ਆਪਰੇਸ਼ਨ ਦੀ ਕਮਾਂਡ ਕਰ ਰਹੇ ਨੇ ਤੇ ਜਲਦੀ ਹੀ ਅਸੀਂ ਦੂਸਰੇ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ ਫਰਦ ਜਿਹੜੇ ਦੋਸ਼ੀ ਗਿਰਤਾਰ ਕੀਤਾ ਗਿਆ ਇਹਨਾਂ ਦੀ ਡਿਗਾਈ ਨਾਲ ਇਨਕੁਆਇਰੀਸ਼ਨ ਕਰਕੇ ਜੋ ਵੀ ਇਹਨਾਂ ਦੇ ਨਾਲ ਇਨਵੋਲ ਹੋਊਗਾ ਉਹਨਾਂ ਦੇ ਖਿਲਾਫ ਸੈਕਟ ਕਰਦੇ ਹਾਂ ਮੇਰੇ ਲੱਗਦੇ ਨੇ ਨਹੀਂ ਫਿਲਹਾਲ ਲੇਡੀਜ਼ ਦੇ ਜਿਹੜੀ ਹੈਗੀ ਕੋਈ ਡਾਇਰੈਕਟ ਜਿਹੜੀ ਹੈਗੀ ਭੂਮਿਕਾ ਇਹਦੇ ਵਿੱਚ ਜਿਹੜੀ ਹੈਗੀ ਸੰਬੰਧ ਦੇ ਵਿੱਚ ਬੇਟੇ ਨੂੰ ਗ੍ਰਫਤਾਰ ਕੀਤਾ ਜਾਂ ਉਹਦੇ ਭਰਾ ਨੂੰ ਨਹੀਂ ਉਹਦੇ ਜਿਹੜੀ ਲੜਕੀ ਦਾ ਭਰਾ ਸੀ ਅੰਗਰੇਜ਼ ਸੀ ਉਹਨੂੰ ਅਸੀਂ ਗ੍ਰਫਤਾਰ ਕਰ ਲਿਆ ਬੇਟੇ ਨੂੰ ਗ੍ਰਫਤਾਰ ਕਰਨ ਵਾਸਤੇ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਡੇਢ ਕਰਨ ਵਾਸਤੇ ਗਈਆਂ